ਸ਼੍ਰੀ ਅਕਾਲ ਜੀ।
ਤੇ ਲਾਈਵ ਹੋਣ ਦਾ ਜਿਹੜਾ ਮਕਸਦ ਆ ਉਹ ਇਹ ਸੀਗਾ ਕਿ ਅੱਜ ਅਸੀਂ ਹੈਗੇ ਆ narkanda. ਤੇ ਅੱਜ ਤੁਸੀਂ ਦੇਖੋ ਕੋਟ ਪਾਏ ਹੋਏ ਆ, 14 ਜੂਨ ਅੱਜ। ਤੇ ਪੰਜਾਬ ਦਾ ਟੈਂਪਰੇਚਰ 47 48 ਡਿਗਰੀ। ਚੰਡੀਗੜ੍ਹ ਜਦੋਂ ਅਸੀਂ ਨਿਕਲੇ ਉਦੋਂ 47 ਡਿਗਰੀ ਸੀਗਾ। ਸ਼ਿਮਲੇ ਦਾ 2-3 ਵਜੇ ਅਸੀਂ ਸ਼ਿਮਲਾ ਕ੍ਰਾਸ ਕੀਤਾ, ਉਦੋਂ ਸੀਗਾ 40 ਡਿਗਰੀ, 41 ਡਿਗਰੀ। ਤੇ ਜਦੋਂ 2 ਘੰਟੇ ਬਾਅਦ 5 ਵਜੇ ਇੱਥੇ ਪਹੁੰਚੇ, ਇੱਥੋਂ ਦਾ ਟੈਂਪਰੇਚਰ ਸੀਗਾ 30 ਡਿਗਰੀ। ਹੁਣ ਇਹਦਾ ਮਕਸਦ ਹੈ ਕਿਉਂਕਿ ਇਹਦੀ ਵੀਡੀਓ ਆਪਾਂ ਇੱਕ ਡਿਟੇਲ ਵੀਡੀਓ ਵੀ ਬਣਾਈ ਆ, ਉਹ ਆਉਣ ਵਾਲੇ 2-4 ਦਿਨਾਂ ਦੇ ਵਿੱਚ ਬਾਅਦ ਅਪਲੋਡ ਹੋਊਗੀ, ਕਿਉਂਕਿ ਐਡਿਟ ਉਡਿਟ ਕਰਨ ਦੇ ਟਾਈਮ ਲੱਗ ਜਾਂਦਾ। ਜੇ ਨਾਲ ਦੀ ਨਾਲ ਐਡਿਟ ਕਰਨ ਦੇ ਚੱਕਰ 'ਚ ਪਈਏ, ਫਿਰ ਆਪਦਾ ਘੁੰਮਣ ਫਿਰਨ ਦਾ ਮਜ਼ਾ ਸਵਾਦ ਨਹੀਂ ਆਉਂਦਾ। ਜਿਵੇਂ ਹੁਣ ਅਸੀਂ ਸ਼ਾਮ ਨੂੰ ਰੂਮ ਰਾਮ ਲੈ ਕੇ ਦੋਨੇ ਜਣੇ ਘੁੰਮਣ ਨਿਕਲੇ ਆ, ਉਵੇਂ ਮੈਂ ਐਡਿਟ ਦੇ ਚੱਕਰ 'ਚ ਪੈ ਜਾਣਾ ਸੀਗਾ ਤੇ ਸਾਰਾ ਜਿਹੜਾ ਸ਼ਾਮ ਦਾ ਮਾਹੌਲ ਆ ਜਿਹੜਾ ਇਹ ਰਹਿ ਜਾਣਾ ਸੀ। ਤਾਂ ਕਰਕੇ ਮੈਂ ਥੋੜ੍ਹਾ ਜਿਹਾ ਲਾਈਵ ਹੋ ਕੇ ਤਾਂ ਦੇ ਰਿਹਾ ਅਪਡੇਟ ਕਿ ਬਹੁਤ ਸਾਰੇ ਦੋਸਤਾਂ ਦੇ ਫੋਨ ਆਉਂਦੇ ਰਹਿੰਦੇ ਆ ਮੈਨੂੰ ਕਿ ਅਸੀਂ ਘੁੰਮਣ ਜਾਣਾ ਤੇ ਵੀ ਕਿੱਥੇ ਜਾਈਏ। ਤਾਂ ਫਿਰ ਘੁੰਮਣ ਲਈ ਇਹ narkanda ਬਹੁਤ ਖੂਬਸੂਰਤ ਆ। ਸ਼ਿਮਲੇ ਦੇ ਵਿੱਚ ਤੁਸੀਂ ਦੇਖੋਗੇ ਕਿ ਉੱਥੇ ਹੁਣ ਪੱਖੇ ਵੀ ਚੱਲਦੇ ਹੋਣਗੇ ਤੇ ਹੋ ਸਕਦਾ ਕਿ ਕਈਆਂ ਹੋਟਲਾਂ ਦੇ ਵਿੱਚ ਏਸੀ ਵੀ ਲੱਗੇ ਹੋਣ।
ਚੰਡੀਗੜ੍ਹ ਤਾਂ ਏਸੀ ਚੱਲੀ ਜਾਂਦੇ ਆ।
ਚੰਡੀਗੜ੍ਹ ਤਾਂ ਬਹੁਤ ਬੁਰੀ ਤਰ੍ਹਾਂ ਚੱਲ ਰਹੇ ਸੀ। ਤੇ ਇੱਥੇ ਜਿਹੜਾ ਹੈਗਾ ਮਾਹੌਲ ਬਿਲਕੁਲ ਪੱਖਿਆਂ ਦਾ ਆਪਸ਼ਨ ਹੀ ਨਹੀਂ ਹੈਗਾ। ਜਿਹੜਾ ਹੋਮ ਸਟੇ ਅਸੀਂ ਲਿਆ, ਬਿਲਕੁਲ ਥੱਲੜਾ ਕਮਰਾ ਲਿਆ ਹੋਇਆ, ਅੰਦਰ ਮਾਰਕੀਟ ਦੇ ਵਿੱਚ ਹੈਗਾ ਉਹ, ਇਹ ਨਹੀਂ ਹੈਗਾ ਕਿ ਬਾਹਰ-ਬਾਹਰ ਕਿਸੇ ਹਿੱਲ ਦੇ ਉੱਪਰ ਆ, ਤਾਂ ਉੱਥੇ ਪੱਖੇ ਦਾ ਆਪਸ਼ਨ ਨਹੀਂ ਹੈਗਾ। ਦੂਜੀ ਗੱਲ ਇਹ ਹੈ ਕਿ ਇੱਥੇ ਹੋਮ ਸਟੇ ਬਹੁਤ ਬਣੇ ਹੋਏ ਆ, ਉਹ ਸਾਰੀ ਜਾਣਕਾਰੀ ਮੇਰੀ ਅਗਲੀ ਵੀਡੀਓ ਦੇ ਵਿੱਚ ਹੈਗੀ ਆ। ਅੱਜ ਪੂਰਾ ਪੀਕ ਤੇ ਸੀਜ਼ਨ ਆ ਘੁੰਮਣ ਫਿਰਨ ਵਾਲਿਆਂ ਦਾ, ਸਿਰਫ 1000 ਰੁਪਏ ਦੇ ਵਿੱਚ ਸਾਨੂੰ ਹੋਮ ਸਟੇ ਮਿਲ ਗਿਆ। ਉਸ ਤੋਂ ਇਲਾਵਾ ਇੱਥੇ ਲਗਜ਼ਰੀ ਹੋਟਲ ਵੀ ਹੈਗੇ ਆ ਬਹੁਤ ਸਾਰੇ ਆ, ਚੌਂਕ ਦੇ ਵਿੱਚ ਹੀ ਬਣੇ ਹੋਏ ਆ, ਮੇਰੇ ਪਿੱਛੇ ਵੀ ਹੈਗਾ ਤੇ ਪਿਊਸ਼ ਰੈਜ਼ੀਡੈਂਸੀ ਹੈਗਾ, ਹੋਰ ਵੀ ਹੈਗੇ ਆ ਜਿਹੜੇ ਕਿ ਮੰਨ ਲਾ ਕਿ ਤੁਹਾਨੂੰ ਹੋ ਸਕਦਾ ਕਿ ਇਹ 3000, 4000, 5000 ਵੀ ਲੈਂਦੇ ਹੋਣ। ਇੱਥੋਂ ਅਸੀਂ ਟਰਾਈ ਹੋਈ ਨਹੀਂ ਮਾਰੀ। ਜਾਣੀ ਕਹਿਣ ਤੋਂ ਭਾਵ 1000 ਰੁਪਏ ਤੋਂ ਲੈ ਕੇ ਪੈਸੇ ਜੜਨ ਤੱਕ ਦਾ ਇੱਥੇ ਸਾਰਾ ਜੁਗਾੜਾ ਹੈਗਾ।
ਹੈਗਾ, ਹੈਗਾ।
ਜੇ ਕਿਸੇ ਨੇ ਬਜਟ ਟੂਰ ਲਾਉਣਾ, ਘੱਟ ਪੈਸਿਆਂ ਦੇ ਵਿੱਚ ਸੋਹਣੀ ਹਿੱਲ ਘੁੰਮਣੀ ਆ, ਤਾਂ ਇਹ ਹਿੱਲ ਆ ਜਿਹੜੀ ਆਪਣੀ ਬਿਲਕੁਲ narkanda ਜਿਹੜੀ ਆ ਇਹ ਵਰਥੀ ਆ। ਇੱਥੇ ਆ ਕੇ ਤੁਸੀਂ 4-5 ਦਿਨ।
60 ਕਿਲੋਮੀਟਰ ਆ ਸ਼ਿਮਲੇ ਤੋਂ ਸਿਰਫ।
ਸ਼ਿਮਲੇ ਤੋਂ 65 ਕਿਲੋਮੀਟਰ ਆ ਤੇ ਇੱਥੋਂ ਆਲੇ ਦੁਆਲੇ ਤਕਰੀਬਨ 25 ਤੋਂ 30 ਕਿਲੋਮੀਟਰ ਦੇ ਘੇਰੇ 'ਚ ਕਾਫੀ ਸਾਰੇ ਟੂਰਿਸਟ ਪੁਆਇੰਟ ਹੈਗੇ ਆ ਜਿਹੜੇ ਬਹੁਤ ਹੀ ਖੂਬਸੂਰਤ ਹੈਗੇ ਆ, ਜਿਵੇਂ ਮਸ਼ੋਬਰਾ ਹੈਗਾ, hatu peak ਹੈਗਾ, ਕੋਟਗੜ੍ਹ ਹੈਗਾ, ਥਾਣਾਧਰ ਹੈਗਾ, ਇੱਕ ਲੇਕ ਹੈਗੀ ਆ ਜੁੱਬਰ ਲੇਕ।
ਜੁਬਰ ਲੇਕ।
ਉਹਦਾ ਪੂਰਾ ਨਾਮ ਮੈਨੂੰ ਯਾਦ ਨਹੀਂਗਾ। ਉਹ ਵੀਡੀਓ ਦੇ ਵਿੱਚ ਸਾਰੀ ਡਿਟੇਲ ਦਿੱਤੀ ਹੋਈ ਤੇ ਆਉਣ ਵਾਲੇ ਦਿਨਾਂ ਵਿੱਚ ਉਹ ਸਾਰੀਆਂ ਵੀਡੀਓ ਤੁਹਾਨੂੰ ਮੈਂ ਦਿਖਾਊਂਗਾ ਵੀ। ਯਾਨੀ ਕਿ ਜਿਹੜਾ ਵੀ ਕੋਈ ਬੰਦਾ ਪਰਿਵਾਰ ਦੇ ਨਾਲ ਸ਼ਿਮਲੇ ਵਾਲੇ ਪਾਸੇ ਪਲਾਨ ਕਰ ਰਿਹਾ ਘੁੰਮਣ ਦਾ, ਤਾਂ ਉਹ ਇੱਥੇ ਆ ਜਾਓ, ਨਾਰਕੰਡੇ ਆ ਜਾਓ। ਮੇਰਾ ਲਾਈਵ ਹੋਣ ਦਾ ਇਹੀ ਮਕਸਦ ਸੀਗਾ ਕਿ ਉਹ ਵੀਡੀਓ ਹਜੇ ਥੋੜ੍ਹੇ ਦਿਨਾਂ ਬਾਅਦ ਆਉਣੀ ਹੈ, ਕਿਉਂਕਿ 15-20 ਕੁ ਜੂਨ ਤੋਂ ਬਾਅਦ ਇੱਥੇ ਫਿਰ ਥੋੜ੍ਹਾ ਜਿਹਾ ਮਾਹੌਲ ਆ ਜਾਣੀ ਆ ਮੌਨਸੂਨ। ਮੌਨਸੂਨ ਦੇ ਵਿੱਚ ਬਾਰਿਸ਼ਾਂ ਬੂਰਸ਼ਾਂ ਹੁਣ ਪਿਛਲੇ ਕੁਝ ਸਾਲਾਂ ਤੋਂ ਬਹੁਤ ਜ਼ਿਆਦਾ ਹੁੰਦੀਆਂ। ਰੋਡ ਰਾਡ ਆ ਜਿਹੜੇ ਕਈ ਵਾਰੀ ਉਹ ਕਲੋਜ਼ ਹੋ ਜਾਂਦੇ। ਸ਼ਿਮਲੇ ਵਾਲਾ ਰੋਡ ਪਿਛਲੇ ਸਾਲ ਬਹੁਤ ਵਾਰ ਕਲੋਜ਼ ਹੋਇਆ, ਬਹੁਤ ਲੈਂਡਸਲਾਈਡ ਹੋਈਆਂ।
ਬਹੁਤ ਵਾਰ, ਬਹੁਤ।
ਤੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੂਜਾ ਕੈਮਰਾ ਕਰਕੇ ਇੱਥੋਂ ਦਾ ਆਲੇ ਦੁਆਲੇ ਦਾ ਮਾਹੌਲ ਦਿਖਾ ਦੇਣਾ, ਤੇ ਬਾਕੀ ਜਿਹੜੀ ਪੂਰੀ ਜਾਣਕਾਰੀ ਆ ਆਪਣੀ ਵੀਡੀਓ ਦੇ ਵਿੱਚ ਜਿਹੜੀ ਆਪਾਂ ਆਉਣ ਵਾਲੇ 2-3 ਦਿਨਾਂ ਦੇ ਵਿੱਚ ਉਹ ਪਾਵਾਂਗੇ, ਉਹਦੇ 'ਚ ਸਾਰੀ ਜਾਣਕਾਰੀ ਹੋਊਗੀ ਡਿਟੇਲ ਦੇ ਵਿੱਚ।
ਆਹ ਦੇਖੋ ਜੀ, ਆਹ ਚੌਂਕ 'ਚ ਅਸੀਂ ਖੜ੍ਹੇ ਆ, ਛੋਟੀ ਜਿਹੀ ਮਾਰਕੀਟ ਆ, ਇੱਥੇ ਥੋੜ੍ਹੀ ਜਿਹੀ ਪਾਰਕਿੰਗ ਜਿਹੀ ਬਣੀ ਹੋਈ ਆ, ਖੁੱਲ੍ਹਾ ਮਾਹੌਲ ਆ। ਤੇ ਆਹ ਮੰਦਿਰ ਬਣੇ ਹੋਏ ਆ ਦੋ, ਉਹ ਸਾਹਮਣੇ ਦਾ ਨਿਊ ਹਿਮਾਲਿਅਨ ਨੇਗੀ ਢਾਬਾ। ਤੇ ਇਹ ਗੱਲਬਾਤ ਆ ਸਾਰੀ। ਇੱਧਰ ਜਿਹੜੇ ਥੋੜ੍ਹੇ ਲਗਜ਼ਰੀ ਹੋਟਲ ਹਾਟਲ ਬਣੇ ਹੋਏ ਆ, ਖਾਣ ਪੀਣ ਲਈ ਢਾਬੇ ਢੁੱਬੇ ਬਣੇ ਹੋਏ ਆ। ਤੇ ਇਹ ਸਿੱਧੀ ਸੜਕ ਹੈ ਜਿਹੜੀ ਇੱਧਰ ਨੂੰ ਚਲੀ ਜਾਂਦੀ ਅੱਗੇ ਕਾਜ਼ਾ ਵੱਲ ਨੂੰ ਚਲੀ ਜਾਂਦੀ। ਕਾਜ਼ਾ ਕੂਜਾ ਜਾਣ ਵਾਲੇ ਜਿਹੜੇ ਲੋਕ ਉਹੀ ਇੱਥੇ ਰੁਕਦੇ ਆ, ਆਮ ਲੋਕ ਜਿਹੜੇ ਉਹ ਸ਼ਿਮਲੇ ਤੋਂ ਹੀ ਵਾਪਸ ਹੋ ਜਾਂਦੇ ਆ। ਪਰ ਸ਼ਿਮਲੇ ਤੋਂ 65 ਕੁ ਕਿਲੋਮੀਟਰ ਇੱਧਰ ਨੂੰ ਆ ਕੇ ਬਹੁਤ ਜ਼ਿਆਦਾ ਖੂਬਸੂਰਤ ਹਿੱਲ ਹੈਗੀਆਂ ਤੇ ਇੱਥੇ ਤੁਸੀਂ ਆ ਸਕਦੇ ਹੋ।
ਆਨੰਦ ਲਿਆ ਜਾ ਸਕਦਾ। ਬਹੁਤ ਠੰਡਾ ਮੌਸਮ ਹੈ।
ਇਹ ਸੀ ਗੱਲਬਾਤ ਜੀ ਸਾਰੀ। ਤੇ ਹੁਣ ਆਪਾਂ ਜਿਹੜਾ ਲਾਈਵ ਆ ਬੰਦ ਕਰਦੇ ਆ। ਇੰਨੀ ਕੁ ਜਾਣਕਾਰੀ ਮੋਟੀ ਮੋਟੀ ਸਾਰੇ ਦੋਸਤਾਂ ਨੂੰ ਦੇਣੀ ਸੀ।
ਸ਼ਿਮਲੇ ਨਾਲੋਂ ਬੈਟਰ।
ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ ਤੇ ਹੋਰ ਵੀ ਦੋਸਤਾਂ ਨੂੰ ਅੱਗੇ ਸ਼ੇਅਰ ਕਰ ਦਿਆ ਜੇ, ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਆ, ਗਰੁੱਪਾਂ 'ਚ ਪਾ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜਾਏ ਕਿ ਸ਼ਿਮਲੇ ਤੋਂ 65 ਕੁ ਕਿਲੋਮੀਟਰ ਦੂਰ ਬਹੁਤ ਖੂਬਸੂਰਤ ਹਿੱਲ ਹੈਗੀ ਆ ਜਿਹੜੀ ਘੁੰਮੀ ਜਾ ਸਕਦੀ ਆ। ਧੰਨਵਾਦ ਆ ਜੀ ਸਾਰਿਆਂ ਦਾ।
ਧੰਨਵਾਦ ਜੀ, ਧੰਨਵਾਦ, thank you.